ਮਿਲ ਰਾਮ ਪਿਆਰੇ, ਤੁਮ ਬਿਨ ਧੀਰਜ ਕੋ ਨ ਕਰੈ। ਮਿਲ ਰਾਮ ਪਿਆਰੇ, ਤੁਮ ਬਿਨ ਧੀਰਜ ਕੋ ਨ ਕਰੈ। ਸਿਮਰਤ ਸ਼ਾਸਤਰ ਬਹੁ ਕਰਮ ਕਮਾਏ। ਪ੍ਰਭ ਤੁਮਰੇ ਦਰਸ਼ ਬਿਨ ਸੁਖ ਨਾਹੀ। ਵਰਤ ਨੇਮ ਸੰਜਮ ਕਰ ਥਾਕੇ, ਨਾਨਕ ਸਾਧ ਸ਼ਰਣ ਪ੍ਰਭ ਸੰਗ ਵਸੈ। ਵਰਤ ਨੇਮ ਸੰਜਮ ਕਰ ਥਾਕੇ, ਨਾਨਕ ਸਾਧ ਸ਼ਰਣ ਪ੍ਰਭ ਸੰਗ ਵਸੈ। ਮਿਲ ਰਾਮ ਪਿਆਰੇ, ਤੁਮ ਬਿਨ ਧੀਰਜ ਕੋ ਨ ਕਰੈ। ਮਿਲ ਰਾਮ ਪਿਆਰੇ, ਮਿਲ ਰਾਮ ਪਿਆਰੇ। ਵਾਹਿਗੁਰੂ। ਇਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਅਸ਼ਟਪਦੀਆਂ ਮਹਲਾ ਪਹਿਲਾ, ਘਰ ਪਹਿਲਾ। ਵੇਦ ਪੁਰਾਣ ਕਥੇ ਸੁਣੇ ਹਾਰੇ ਮੁਨੀ ਅਨੇਕਾਂ। 68 ਤੀਰਥ ਬਹੁ ਕਣਾ ਭ੍ਰਮ ਥਾਕੇ ਭੇਖਾ। ਸਾਚੋ ਸਾਹਿਬ ਨਿਰਮਲੋ ਮਨ ਮਾਨੈ ਏਕਾ।
ਤੂੰ ਅਜ਼ਰਾਵਰ ਅਮਰ ਤੂੰ ਸਭ ਚਾਲਣ ਹਾਰੀ। ਨਾਮ ਰਸਾਇਣ ਭਾਇ ਲੈ ਪਰਹਰ ਦੁਖ ਭਾਰੀ। ਰਹਾਉ। ਧੰਨ ਧੰਨ ਸਤਿਗੁਰੂ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ, ਕਿਉਂਕਿ ਮਾਰੂ ਰਾਗ ਦੇ ਵਿੱਚ ਜਿਤਨੇ ਪਹਿਲਾਂ ਸ਼ਬਦ ਸਨ, ਉਹਨਾਂ ਦੀ ਸੰਪੂਰਨਤਾ ਹੋਈ ਹੈ। ਸ਼ਬਦਾਂ ਤੋਂ ਬਾਅਦ ਅਸ਼ਟਪਦੀਆਂ ਸ਼ੁਰੂ ਹੁੰਦੀਆਂ ਹਨ। ਇਸ ਕਰਕੇ ਸਭ ਤੋਂ ਪਹਿਲਾਂ ਅਸ਼ਟਪਦੀ ਜੋ ਹੈ, ਉਹ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਹੈ। ਇਸ ਕਰਕੇ ਸ਼ੁਰੂ ਦੇ ਵਿੱਚ ਸਤਿਗੁਰੂ ਜੀ ਮੰਗਲਾ ਉਚਾਰਨ ਲਿਖਦੇ ਹਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਵਾਹਿਗੁਰੂ ਇੱਕ ਹੈ ਅਤੇ ਉਸ ਦੀ ਪ੍ਰਾਪਤੀ ਸਤਿਗੁਰੂ ਦੇ ਰਾਹੀਂ ਹੁੰਦੀ ਹੈ। ਸਤਿਗੁਰੂ ਤੋਂ ਬਿਨਾਂ ਉਸ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇਸ ਅਸ਼ਟਪਦੀ ਦੇ ਵਿੱਚ ਰਹਾਉ ਦੀਆਂ ਪੰਕਤੀਆਂ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਤੂੰ ਅਜਰਾਵਰ ਅਮਰ ਤੂੰ ਸਭ ਚਾਲਣ ਹਾਰੀ। ਸਭ ਚਾਲਣ ਹਾਰੀ। ਸਾਰੀ ਜੋ ਸ੍ਰਿਸ਼ਟੀ ਹੈ, ਉਹ ਚੱਲਣ ਵਾਲੀ ਹੈ, ਨਾਸ਼ਵੰਤ ਹੈ, ਇਹ ਸਦਾ ਲਈ ਰਹਿਣ ਵਾਲੀ ਨਹੀਂ ਹੈ। ਉਸ ਵਾਹਿਗੁਰੂ ਦੀ ਮਰਜ਼ੀ ਹੈ, ਜਦੋਂ ਇਸ ਨੂੰ ਉਸ ਆਪਣੀ ਮਰਜ਼ੀ ਦੇ ਨਾਲ ਇਸ ਨੂੰ ਪੈਦਾ ਕਰਦਾ ਹੈ, ਜਦੋਂ ਉਸ ਦੀ ਮਰਜ਼ੀ ਹੋਵੇ, ਉਸ ਨੂੰ ਇਸ ਸਾਰੀ ਸ੍ਰਿਸ਼ਟੀ ਨੂੰ ਆਪਣੇ ਦੇ ਵਿੱਚ ਹੀ ਸਮਾ ਲੈਂਦਾ ਹੈ। ਇਸ ਕਰਕੇ ਇਹ ਜੋ ਸ੍ਰਿਸ਼ਟੀ ਹੈ, ਇਹ ਚਾਲਣ ਵਾਲੀ ਹੈ, ਨਾਸ਼ਵੰਤ ਹੈ, ਸਦਾ ਲਈ ਰਹਿਣ ਵਾਲੀ ਨਹੀਂ ਹੈ। ਪਰ ਉਹ ਜੋ ਵਾਹਿਗੁਰੂ ਹੈ, ਉਹ ਅਜ਼ਰਾਵਰ ਅਮਰ ਹੈ। ਤੂੰ ਅਜਰਾਵਰ, ਅਜ਼ਰਾਵਰ ਦੋ ਸ਼ਬਦਾਂ ਦਾ ਸੁਮੇਲ ਹੈ। ਅਜਰ ਜਮਾ ਆਵਰ, ਅਜਰ ਜਮਾ ਅਵਰ, ਅਜਰ ਜਮਾ ਅਵਰ, ਇਸ ਤੋਂ ਸ਼ਬਦ ਬਣਿਆ ਅਜ਼ਰਾਵਰ। ਅਜਰ ਜਿਸ ਨੂੰ ਬੁਢਾਪਾ ਨਾ ਆਉਂਦਾ ਹੋਵੇ, ਕਿਉਂਕਿ ਜਰ ਨੂੰ ਕਹਿੰਦੇ ਆਪਾਂ ਬੁਢਾਪਾ। ਅਜਰ ਜਿਸ ਨੂੰ ਬੁਢਾਪਾ ਨਾ ਆਉਂਦਾ ਹੋਵੇ, ਜੋ ਸਦਾ ਹੀ ਜਵਾਨ ਰਹਿੰਦਾ ਹੋਵੇ, ਨਿਤ ਬਾਲਾ। ਅਵਰ ਜੋ ਅਤ ਸ੍ਰੇਸ਼ਟ ਹੋਵੇ, ਸਭ ਤੋਂ ਸ੍ਰੇਸ਼ਟ ਹੈ ਜੋ ਉਹ ਅਵਰ। ਇਹ ਦੋ ਸ਼ਬਦਾਂ ਦਾ ਸੁਮੇਲ ਅਜ਼ਰਾਵਰ, ਅਜ਼ਰ ਜਮਾ ਅਵਰ, ਅਰਥਾਤ ਉਸ ਨੂੰ ਕਦੀ ਵੀ ਜਰ ਨਹੀਂ ਆਉਂਦਾ, ਬੁਢਾਪਾ ਨਹੀਂ ਆਉਂਦਾ ਅਤੇ ਉਹ ਸਭ ਤੋਂ ਸ੍ਰੇਸ਼ਟ ਹੈ। ਅਮਰ, ਅਤੇ ਉਸ ਨੂੰ ਕਦੀ ਵੀ ਮੌਤ ਨਹੀਂ ਪਾਉਂਦੀ। ਇਹੋ ਜਿਹਾ ਵਾਹਿਗੁਰੂ ਤੂੰ ਅਜ਼ਰਾਵਰ ਅਮਰ ਤੂੰ ਸਭ ਚਾਲਣ ਹਾਰੀ, ਨਾਮ ਰਸਾਇਣ ਭਾਏ ਲੈ ਪਰਹਰ ਦੁਖ ਭਾਰੀ। ਨਾਮ ਰਸਾਇਣ, ਰਸਾਇਣ ਸਭ ਤੋਂ ਸ੍ਰੇਸ਼ਟ ਰਸ, ਰਸ ਆਇਨ ਰਸਾਂ ਦਾ ਘਰ, ਜੋ ਇਸ ਵਾਹਿਗੁਰੂ ਦਾ ਨਾਮ, ਉਸ ਵਾਹਿਗੁਰੂ ਦਾ ਨਾਮ ਜੋ ਹੈ ਉਹ ਸਾਰੇ ਹੀ ਰਸਾਂ ਦਾ ਘਰ ਹੈ। ਰਸ ਸਾਰੇ ਹੀ ਰਸਾਂ ਤੋਂ ਸ੍ਰੇਸ਼ਟ ਰਸ ਹੈ। ਨਾਮ ਰਸਾਇਣ ਭਾਏ ਲੈ, ਅਤੇ ਜਿਹੜਾ ਵੀ ਜੀਵ ਉਸ ਵਾਹਿਗੁਰੂ ਦੇ ਨਾਮ ਨੂੰ ਪ੍ਰੇਮ ਦੇ ਨਾਲ ਜਪਦਾ ਹੈ, ਭਾਏ ਪ੍ਰੇਮ ਪਿਆਰ, ਜਿਹੜਾ ਵੀ ਜੀਵ ਉਸ ਵਾਹਿਗੁਰੂ ਦੇ ਨਾਮ ਨੂੰ ਪਿਆਰ ਦੇ ਨਾਲ ਜਪਦਾ ਹੈ, ਉਹ ਨਾਮ ਜੋ ਸਭ ਤੋਂ ਸ੍ਰੇਸ਼ਟ ਰਸ ਹੈ, ਪਰਹਰ ਦੁੱਖ ਭਾਰੀ, ਭਾਰੀ ਵੱਡੇ ਤੋਂ ਵੱਡਾ ਦੁੱਖ, ਦੁੱਖ ਭਾਰੀ, ਉਹ ਆਪਣਾ ਵੱਡੇ ਤੋਂ ਵੱਡਾ ਕੋਈ ਦੁੱਖ ਵੀ ਹੈ ਜੋ ਉਸ ਨੂੰ ਖਤਮ ਕਰ ਲੈਂਦਾ ਹੈ, ਉਸ ਨੂੰ ਪਰਹਰ ਪਰੇ ਕਰ ਦਿੰਦਾ ਹੈ, ਅਰਥਾਤ ਉਸ ਦਾ ਵੱਡੇ ਤੋਂ ਵੱਡਾ ਦੁੱਖ ਚਲਾ ਜਾਂਦਾ ਹੈ। ਜਿਹੜਾ ਇਹੋ ਜਿਹੇ ਪਰਮਾਤਮਾ ਦਾ ਨਾਮ ਜੋ ਰਸਾਂ ਦਾ ਘਰ ਹੈ, ਰਸਾਇਣ ਹੈ, ਉਸ ਨੂੰ ਪਿਆਰ ਦੇ ਨਾਲ ਜਪਦਾ ਹੈ, ਉਸ ਨੂੰ ਅੰਤਰ ਆਤਮੇ ਜਪਦਾ ਹੈ, ਸੁਰਤ ਨੂੰ ਸ਼ਬਦ ਦੇ ਨਾਲ ਜੋੜ ਕੇ ਉਸ ਵਾਹਿਗੁਰੂ ਦਾ ਜੋ ਨਾਮ ਜਪਦਾ ਹੈ, ਉਸ ਦਾ ਕੋਈ ਵੱਡੇ ਤੋਂ ਵੱਡਾ ਵੀ ਦੁੱਖ ਹੋਵੇ ਉਹ ਵੀ ਖਤਮ ਹੋ ਜਾਂਦਾ ਹੈ। ਇਹੋ ਜਿਹਾ ਹੈ ਉਸ ਵਾਹਿਗੁਰੂ ਦਾ ਨਾਮ। ਵੇਦ ਪੁਰਾਣ ਕਥੇ ਸੁਣੇ ਹਾਰੇ ਮੁਨੀ ਅਨੇਕਾਂ। ਮੁਨੀ, ਰਿਸ਼ੀ ਮੁਨੀ, ਜਿਨ੍ਹਾਂ ਨੇ ਕਿ ਮੌਨ ਧਾਰਿਆ ਹੋਵੇ, ਅਨੇਕਾਂ ਹੀ ਰਿਸ਼ੀ ਮੁਨੀ ਵੇਦ ਪੁਰਾਣ ਕਥੇ ਸੁਣੇ, ਵੇਦਾਂ ਨੂੰ, ਪੁਰਾਣਾਂ ਨੂੰ ਕਥੇ ਕਥਦੇ ਹਨ, ਸੁਣੇ ਅਤੇ ਸੁਣਦੇ ਹਨ। ਵੇਦ ਪੁਰਾਣਾਂ ਨੂੰ ਸੁਣਾਉਂਦੇ ਹਨ ਅਤੇ ਸੁਣਦੇ ਹਨ। ਪਰ ਸਤਿਗੁਰੂ ਜੀ ਕਹਿ ਰਹੇ ਹਨ ਕਿ ਵੇਦ ਪੁਰਾਣ ਕਥੇ ਸੁਣੇ ਹਾਰੇ ਮੁਨੀ ਅਨੇਕਾਂ। ਅਨੇਕਾਂ ਹੀ ਰਿਸ਼ੀ ਮੁਨੀ ਵੇਦ ਪੁਰਾਣਾਂ ਨੂੰ ਸੁਣਾਉਂਦੇ ਹੋਏ, ਸੁਣਦੇ ਹੋਏ, ਪਰ ਅਖੀਰ ਦੇ ਵਿੱਚ ਹਾਰ ਗਏ। ਉਹਨਾਂ ਨੂੰ ਕੁਝ ਪ੍ਰਾਪਤੀ ਨਾ ਹੋਈ, ਉਹਨਾਂ ਨੂੰ ਉਸ ਵਾਹਿਗੁਰੂ ਦਾ ਪਿਆਰ ਦੀ ਪ੍ਰਾਪਤੀ ਨਾ ਹੋਈ, ਉਸ ਵਾਹਿਗੁਰੂ ਦਾ ਮਿਲਾਪ ਨਾ ਹੋਇਆ। 68 ਤੀਰਥ ਬਹੁ ਘਣਾ, ਭ੍ਰਮ ਥਾਕੇ ਭੇਖਾ। ਭੇਖਾ, ਭੇਖ ਕਰਨ ਵਾਲੇ ਜੋਗੀ, ਰਮਤੇ ਸਾਧੂ, ਬ੍ਰਹਮਚਾਰੀ, ਉਦਾਸੀ, ਜਿਨ੍ਹਾਂ ਦੇ ਵੱਖਰੇ ਵੱਖਰੇ ਭੇਖ ਹਨ। ਇਹ ਸਾਰੇ ਵੱਖਰੇ ਵੱਖਰੇ ਭੇਖਾਂ ਵਾਲੇ, ਬਹੁ ਘਣਾ, ਅਨੇਕਾਂ ਹੀ, ਸਭ ਵੱਖਰੇ ਵੱਖਰੇ ਭੇਖਾਂ ਵਾਲੇ ਅਨੇਕਾਂ ਹੀ ਸਾਧੂ। 68 ਤੀਰਥ ਬਹੁ ਘਣਾ, ਭ੍ਰਮ ਥਾਕੇ ਭੇਖਾ। ਉਹ 68 ਤੀਰਥਾਂ ਦੇ ਉੱਤੇ ਘੁੰਮ ਘੁੰਮ ਕੇ ਉਹਨਾਂ ਦਾ ਰਟਨ ਕਰ ਕਰਕੇ ਥੱਕ ਗਏ। 8 60, 8 ਜਮ੍ਹਾਂ 60, 68, ਅਰਥਾਤ 68 ਹੀ ਤੀਰਥ, ਜੋ ਕਿ 68 ਤੀਰਥ ਹਿੰਦੂ ਧਰਮ ਦੇ ਮੁਤਾਬਕ ਜੋ ਪਵਿੱਤਰ ਮੰਨੇ ਗਏ ਹਨ ਕਿ ਇਹਨਾਂ ਤੀਰਥਾਂ ਦੇ ਉੱਤੇ ਨਹਾਉਣ ਦੇ ਨਾਲ ਸਾਰੇ ਪਾਪ ਖਤਮ ਹੋ ਜਾਂਦੇ ਹਨ, ਮਨ ਪਵਿੱਤਰ ਹੋ ਜਾਂਦਾ ਹੈ। ਪਰ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਸਾਰੇ ਹੀ ਭੇਖਾਂ ਦੇ ਅਨੇਕਾਂ ਹੀ ਸਾਧੂ 68 ਤੀਰਥਾਂ ਉੱਤੇ ਭਰਮਣ ਕਰਦੇ ਕਰਦੇ ਥੱਕ ਗਏ। ਉਹਨਾਂ ਨੂੰ ਵੀ ਉਸ ਵਾਹਿਗੁਰੂ ਦਾ ਪਿਆਰ ਨਾ ਪ੍ਰਾਪਤ ਹੋਇਆ, ਉਸ ਵਾਹਿਗੁਰੂ ਦਾ ਪਿਆਰ ਮਿਲਾਪ ਨਹੀਂ ਮਿਲਿਆ। ਸਾਚੋ ਸਾਹਿਬ ਨਿਰਮਲੋ ਮਨ ਮਾਨੈ ਏਕਾ।
ਸਾਚੋ ਸਾਹਿਬ ਨਿਰਮਲੋ, ਉਹ ਵਾਹਿਗੁਰੂ ਜੋ ਹੈ ਉਹ ਸੱਚਾ ਹੈ, ਸਦਾ ਹੀ ਰਹਿਣ ਵਾਲਾ ਹੈ, ਅਬਿਨਾਸ਼ੀ ਹੈ। ਸਾਹਿਬ ਮਾਲਕ ਉਹ ਵਾਹਿਗੁਰੂ, ਨਿਰਮਲੋ ਉਹ ਪਵਿੱਤਰ ਹੈ। ਸਾਚੋ ਸਾਹਿਬ ਨਿਰਮਲੋ ਮਨ ਮਾਨੈ ਏਕਾ। ਏਕਾ ਸਿਰਫ ਉਹ ਮਾਨੈ, ਪਤੀਜਦਾ ਹੈ, ਮੰਨਦਾ ਹੈ। ਮਨ, ਜਿਨ੍ਹਾਂ ਦਾ ਮਨ ਦੇ ਵਿੱਚ ਪਵਿੱਤਰਤਾ ਹੈ, ਜਿਨ੍ਹਾਂ ਦੇ ਅੰਦਰ ਮਨ ਦੇ ਵਿੱਚ ਪਵਿੱਤਰਤਾ ਹੈ, ਉਹਨਾਂ ਨੂੰ ਹੀ ਉਹ ਮੰਨਦਾ ਹੈ। ਜਿਨ੍ਹਾਂ ਦੇ ਮਨ ਨਿਰਮਲ ਹਨ, ਉਹਨਾਂ ਤੇ ਹੀ ਉਹ ਪਤੀਜਦਾ ਹੈ ਉਹ, ਕਿਉਂਕਿ ਵਾਹਿਗੁਰੂ ਆਪ ਹੀ ਵੀ ਨਿਰਮਲ ਹੈ ਅਤੇ ਜਿਨ੍ਹਾਂ ਦਾ ਮਨ ਨਿਰਮਲ ਹੈ ਉਹਨਾਂ ਦੇ ਉੱਤੇ ਉਹ ਪਤੀਜਦਾ ਹੈ। ਭਾਵੇਂ ਇਹ ਕਈ ਭੇਖ ਕਰਦੇ ਰਹੇ, 68 ਤੀਰਥਾਂ ਤੇ ਉੱਤੇ ਘੁੰਮਦੇ ਹਨ, ਕੋਈ ਵੇਦ ਪੁਰਾਣਾਂ ਨੂੰ ਪੜ੍ਹ ਕੇ ਸੁਣਾਉਂਦੇ ਹਨ, ਆਪ ਸੁਣਦੇ ਹਨ, ਉਹਨਾਂ ਤੇ ਉਹ ਨਹੀਂ ਪਤੀਜਦਾ, ਉਹਨਾਂ ਤੇ ਉਹ ਪ੍ਰਸੰਨ ਵਾਹਿਗੁਰੂ ਨਹੀਂ ਹੁੰਦਾ। ਪ੍ਰਸੰਨ ਹੁੰਦਾ ਉਹਨਾਂ ਤੇ ਜਿਨ੍ਹਾਂ ਦੇ ਅੰਦਰੋਂ ਮਨ ਜੋ ਪਵਿੱਤਰ ਹੈ, ਜੋ ਅੰਦਰੋਂ ਪਵਿੱਤਰ ਹਨ, ਕਿਉਂਕਿ ਉਹ ਵਾਹਿਗੁਰੂ ਆਪ ਪਵਿੱਤਰ ਹੈ। ਸਾਚੋ ਸਾਹਿਬ ਨਿਰਮਲੋ ਮਨ ਮਾਨੈ ਏਕਾ, ਤੂੰ ਅਜਰਾਵਰ ਅਮਰ ਤੂੰ ਸਭ ਚਾਲਣ ਹਾਰੀ। ਨਾਮ ਰਸਾਇਣ ਭਾਏ ਲੈ ਪਰਹਰ ਦੁਖ ਭਾਰੀ। ਰਹਾਉ। ਹਰ ਪੜੀਐ ਹਰ ਬੁਝੀਐ ਗੁਰਮਤਿ ਨਾਮ ਉਧਾਰਾ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਹਰ ਪੜੀਐ, ਪਰਮਾਤਮਾ ਦੇ ਨਾਮ ਨੂੰ ਹੀ ਪੜ੍ਹਨਾ ਚਾਹੀਦਾ ਹੈ। ਹਰ ਬੁਝੀਐ, ਪਰਮਾਤਮਾ ਦੇ ਨਾਮ ਨੂੰ ਹੀ ਸਮਝਣਾ ਚਾਹੀਦਾ ਹੈ। ਗੁਰਮਤਿ ਨਾਮ ਉਧਾਰਾ, ਅਤੇ ਗੁਰੂ ਦੇ ਰਸਤੇ ਉੱਤੇ ਤੁਰ ਕੇ, ਗੁਰਮਤਿ, ਗੁਰੂ ਦੀ ਮੱਤ ਲੈ ਕੇ ਨਾਮ ਦੇ ਰਾਹੀਂ, ਕਿਉਂਕਿ ਨਾਮ ਦੇ ਸ਼ਬਦ ਦੇ ਵਿੱਚ ਮੰਮੇ ਨੂੰ ਸਿਹਾਰੀ ਹੈ, ਇਸ ਕਰਕੇ ਨਾਮ ਦੇ ਰਾਹੀਂ ਗੁਰਮਤਿ ਨਾਮ ਉਧਾਰਾ।
ਗੁਰੂ ਦੀ ਮੱਤ ਲੈ ਕੇ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ, ਨਾਮ ਜਪ ਕੇ ਇਹ ਜੋ ਜੀਵ ਹੈ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ, ਉਸ ਦਾ ਉਧਾਰ ਹੋ ਜਾਂਦਾ ਹੈ, ਉਸ ਦੇ ਸਾਰੇ ਹੀ ਪਾਪ ਖਤਮ ਹੋ ਜਾਂਦੇ ਹਨ। ਇਹਨਾਂ ਵੇਦ ਪੁਰਾਣਾਂ ਨੂੰ ਪੜ੍ਹ ਕੇ, ਸੁਣ ਕੇ ਜਾਂ 68 ਤੀਰਥਾਂ ਉੱਤੇ ਰਟਨ ਕਰਕੇ ਇਹ ਪਾਪ ਖਤਮ ਨਹੀਂ ਹੁੰਦੇ, ਉਧਾਰ ਨਹੀਂ ਹੁੰਦਾ। ਉਧਾਰ ਹੁੰਦਾ ਹੈ ਉਸ ਵਾਹਿਗੁਰੂ ਦੇ ਨਾਮ ਨੂੰ ਸੁਣਨ ਦੇ ਨਾਲ, ਉਸ ਵਾਹਿਗੁਰੂ ਦੇ ਨਾਮ ਨੂੰ ਬੁੱਝਣ ਦੇ ਨਾਲ, ਵਾਹਿਗੁਰੂ ਦੇ ਨਾਮ ਨੂੰ ਪੜ੍ਹਨ ਦੇ ਨਾਲ, ਗੁਰੂ ਦੀ ਮੱਤ ਲੈ ਕੇ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਨਾਮ ਦੇ ਰਾਹੀਂ ਹੀ ਉਧਾਰ ਹੁੰਦਾ ਹੈ। ਗੁਰ ਪੂਰੈ ਪੂਰੀ ਮੱਤ ਹੈ, ਪੂਰੈ ਸ਼ਬਦ ਵਿਚਾਰਾ। ਇਹ ਜੋ ਪੂਰੀ ਮੱਤ ਅਤੇ ਵਿਚਾਰਾ ਅਤੇ ਸ੍ਰੇਸ਼ਟ ਵਿਚਾਰ ਜੋ ਹੈ, ਉਹ ਗੁਰ ਪੂਰੈ, ਪੂਰੇ ਗੁਰੂ ਦੇ ਰਾਹੀਂ ਹੀ ਮਿਲਦਾ ਹੈ। ਪੂਰੇ ਗੁਰੂ ਦੇ ਰਾਹੀਂ ਹੀ ਪੂਰੀ ਮੱਤ ਮਿਲਦੀ ਹੈ ਅਤੇ ਅੰਦਰ ਸ੍ਰੇਸ਼ਟ ਵਿਚਾਰ ਅੰਦਰ ਆ ਜਾਂਦਾ ਹੈ। ਗੁਰ ਪੂਰੈ ਪੂਰੀ ਮੱਤ ਹੈ, ਪੂਰੈ ਸ਼ਬਦ, ਅਤੇ ਗੁਰੂ ਜੋ ਪੂਰਾ ਹੈ, ਉਸ ਪੂਰੇ ਗੁਰੂ ਦੇ ਸ਼ਬਦ ਦੇ ਰਾਹੀਂ ਹੀ ਇਸ ਮਨੁੱਖ ਦੇ ਅੰਦਰ ਪੂਰੀ ਮੱਤ ਪੈਦਾ ਹੁੰਦੀ ਹੈ ਅਤੇ ਅੰਦਰ ਵਿਚਾਰ, ਸ੍ਰੇਸ਼ਟ ਵਿਚਾਰ ਪੈਦਾ ਹੁੰਦਾ ਹੈ ਗੁਰੂ ਦੇ ਰਾਹੀਂ, ਪੂਰੇ ਗੁਰੂ ਦੇ ਰਾਹੀਂ, ਪੂਰੇ ਗੁਰੂ ਦੇ ਸ਼ਬਦ ਦੇ ਰਾਹੀਂ ਅੰਦਰ ਪੂਰੀ ਮੱਤ ਪੈਦਾ ਹੁੰਦੀ ਹੈ, ਅੰਦਰ ਸ੍ਰੇਸ਼ਟ ਵਿਚਾਰ ਪੈਦਾ ਹੁੰਦਾ ਹੈ। 68 ਤੀਰਥ ਹਰ ਨਾਮ ਹੈ, ਕਿਲਵਿਖ ਕਾਟਣ ਹਾਰਾ। ਉਸ ਪਰਮਾਤਮਾ ਦਾ ਨਾਮ ਹੀ 68 ਤੀਰਥਾਂ ਦਾ ਇਸ਼ਨਾਨ ਹੈ। 68 ਤੀਰਥ, 68 ਤੀਰਥ ਜੋ ਹਨ, ਉਹਨਾਂ ਦਾ ਇਸ਼ਨਾਨ ਪਰਮਾਤਮਾ ਦਾ ਨਾਮ ਹੀ ਹੈ। ਜਿਸ ਨੇ ਨਾਮ ਨੂੰ ਜਪ ਲਿਆ, ਜਿਸ ਨੇ ਨਾਮ ਨੂੰ ਪੜ੍ਹ ਲਿਆ, ਜਿਸ ਨੇ ਨਾਮ ਨੂੰ ਸਮਝ ਲਿਆ, ਨਾਮ ਨੂੰ ਸੁਣ ਲਿਆ, ਮਾਨੋ ਉਸ ਨੂੰ 68 ਤੀਰਥਾਂ ਦਾ ਇਸ਼ਨਾਨ ਆਪਣੇ ਆਪ ਹੀ ਹੋ ਗਿਆ। ਕਿਲਵਿਖ ਕਾਟਣ ਹਾਰਾ, ਅਤੇ ਇਹ ਨਾਮ ਜੋ ਹੈ ਇਹ ਸਾਰੇ ਹੀ ਪਾਪਾਂ ਨੂੰ ਖਤਮ ਕਰਨ ਵਾਲਾ ਹੈ। ਇਹ ਨਾਮ ਹੀ ਸਭ ਤੋਂ ਸ੍ਰੇਸ਼ਟ ਹੈ। ਜਿਤਨੇ ਵੀ ਪਾਪ ਹਨ, ਇਸ ਵਾਹਿਗੁਰੂ ਦੇ ਨਾਮ ਦੇ ਨਾਲ ਖਤਮ ਹੋ ਜਾਂਦੇ ਹਨ। ਜਿਸ ਤਰ੍ਹਾਂ ਕਿ ਲੱਕੜਾਂ ਦਾ ਢੇਰ ਲੱਗਾ ਹੋਵੇ, ਉਸ ਦੇ ਵਿੱਚ ਇੱਕ ਨਿੱਕੀ ਜਿਹੀ ਚੰਗਿਆੜੀ ਲਾ ਦਈਏ ਤੇ ਉਹ ਸਾਰਾ ਹੀ ਢੇਰ ਖਤਮ ਹੋ ਜਾਂਦਾ ਹੈ, ਸੁਆਹ ਬਣ ਜਾਂਦਾ ਹੈ। ਇਸੇ ਤਰ੍ਹਾਂ ਹੀ ਜੇ ਨਾਮ ਦਾ ਅੰਦਰ ਕਿਣਕਾ ਆ ਗਿਆ ਤਾਂ ਸਾਰੇ ਹੀ ਜੋ ਪਾਪ ਹਨ, ਉਹ ਸਾਰੇ ਹੀ ਪਾਪ ਇਸ ਤਰ੍ਹਾਂ ਖਤਮ ਹੋ ਜਾਂਦੇ ਹਨ, ਸੁਆਹ ਹੋ ਜਾਂਦੇ ਹਨ। ਕਿਉਂਕਿ ਸਤਿਗੁਰੂ ਜੀ ਦਾ ਅੰਮ੍ਰਿਤਮਈ ਵਚਨ ਹੈ, ਘੋਰ ਦੁਖੀਅੰ ਅਨਕ ਹਤਿਅੰ ਜਨਮ ਦਰਿਦਰੰ ਮਹਾ ਬਿਖਿਆਦੰ, ਮਿਟੰਤ ਸਗਲ ਸਿਮਰੰਤ ਨਾਮ, ਨਾਨਕ ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਯਾਨੀ ਸਹਿਸਕ੍ਰਿਤੀ ਦੇ ਸ਼ਲੋਕ ਦੇ ਵਿੱਚ ਸਤਿਗੁਰੂ ਉਪਦੇਸ਼ ਕਰਦੇ ਹਨ ਕਿ ਜਿਤਨੇ ਮਰਜ਼ੀ ਪਾਪ ਕੀਤੇ ਹੋਏ ਹੋਣ, ਜਿਸ ਤਰ੍ਹਾਂ ਲੱਕੜਾਂ ਦੇ ਢੇਰ ਨੂੰ ਇੱਕ ਚੰਗਿਆੜੀ ਸਾੜ ਦਿੰਦੀ ਹੈ, ਇਸੇ ਤਰ੍ਹਾਂ ਹੀ ਇੱਕ ਨਾਮ ਦਾ ਕਿਣਕਾ ਜੋ ਹੈ ਸਾਰੇ ਹੀ ਪਾਪਾਂ ਨੂੰ ਖਤਮ ਕਰ ਦਿੰਦਾ ਹੈ। ਤੋ ਸਤਿਗੁਰੂ ਜੀ ਸਾਨੂੰ ਇੱਥੇ ਉਪਦੇਸ਼ ਕਰਦੇ ਹਨ, 68 ਤੀਰਥ ਹਰ ਨਾਮ ਹੈ, ਕਿਲਵਿਖ ਕਾਟਣ ਹਾਰਾ। ਜਲ ਬਿਲੋਵੈ ਜਲ ਮੱਥੈ, ਤਤ ਲੋੜੈ ਅੰਧ ਅਗਿਆਨਾ। ਇਹ ਬਾਣੀ, ਅੰਮ੍ਰਿਤਮਈ ਬਾਣੀ ਜੋ ਹੈ, ਇਸ ਦਾ ਇੱਕ ਇੱਕ ਸ਼ਬਦ ਨੂੰ ਸਮਝ ਕੇ ਪੜ੍ਹ ਕੇ ਤਾਂ ਹੀ ਅੰਦਰ ਜੋ ਸਤਿਗੁਰੂ ਕੀ ਕਹਿੰਦੇ ਹਨ, ਉਹ ਸਾਨੂੰ ਪਤਾ ਲੱਗਦਾ ਹੈ। ਇੱਕ ਤਾਂ ਬਾਣੀ ਪੜ੍ਹਦਿਆਂ ਜਾਂ ਸੁਣਦਿਆਂ ਆਪਣੀ ਸੁਰਤ ਇੱਕ ਇੱਕ ਅੱਖਰ ਦੇ ਵਿੱਚ ਰੱਖੀਏ ਤਾਂ ਹੀ ਪਤਾ ਲੱਗਦਾ ਹੈ ਕਿ ਸਤਿਗੁਰੂ ਜੀ ਸਾਨੂੰ ਕੀ ਉਪਦੇਸ਼ ਕਰਦੇ ਹਨ। ਜਲ ਬਿਲੋਵੈ ਜਲ ਮੱਥੈ, ਤਤ ਲੋੜੈ ਅੰਧ ਅਗਿਆਨਾ। ਜਿਹੜਾ ਅੰਧਾ ਮਨੁੱਖ ਹੈ, ਅਕਲ ਤੋਂ ਅੰਨ੍ਹਾ, ਦੂਸਰਾ ਅੰਨ੍ਹਾ ਨਹੀਂ ਜਿਹਦੀਆਂ ਅੱਖਾਂ ਨਹੀਂ ਹਨ। ਜੋ ਅਕਲ ਤੋਂ ਅੰਨ੍ਹਾ ਮਨੁੱਖ ਹੈ, ਅਗਿਆਨੀ ਹੈ, ਅਗਿਆਨਾ ਹੈ, ਉਹ ਕੀ ਕਰਦਾ ਹੈ? ਉਹ ਜਲ ਨੂੰ ਬਿਲੋਵੈ, ਬਿਲੋਵੈ ਰਿੜਕਣਾ, ਜਲ ਨੂੰ ਬਿਲੋਂਦਾ ਹੈ, ਜਲ ਨੂੰ ਰਿੜਕਦਾ ਹੈ, ਜਲ ਨੂੰ ਹੀ ਮੱਥਦਾ ਹੈ। ਕਿਸ ਕਰਕੇ ਮੱਥਦਾ ਹੈ? ਕਿ ਇਸ ਦੇ ਵਿੱਚੋਂ ਮੈਨੂੰ ਤੱਤ ਦੀ ਪ੍ਰਾਪਤੀ ਹੋ ਜਾਵੇ, ਕਿ ਇਸ ਦੇ ਵਿੱਚੋਂ ਮੈਨੂੰ ਮੱਖਣ ਦੀ ਪ੍ਰਾਪਤੀ ਹੋ ਜਾਵੇ। ਕੀ ਇਸ ਤਰ੍ਹਾਂ ਪ੍ਰਾਪਤੀ ਹੋ ਸਕਦੀ ਹੈ? ਸਤਿਗੁਰੂ ਜੀ ਅੱਗੇ ਉਪਦੇਸ਼ ਕਰਦੇ ਹਨ, ਗੁਰਮਤਿ ਦਧ ਮੱਥੀਐ ਅੰਮ੍ਰਿਤ ਪਾਈਐ।
ਨਾਮ ਨਿਧਾਨਾ। ਜੇਕਰ ਦਧ, ਦਧ ਦਹੀਂ, ਦਹੀਂ ਨੂੰ ਮੱਥਿਆ ਜਾਵੇ ਤਾਂ ਤਾਂ ਹੀ ਉੱਥੋਂ ਅੰਮ੍ਰਿਤ ਅਰਥਾਤ ਮੱਖਣ ਦੀ ਪ੍ਰਾਪਤੀ ਹੁੰਦੀ ਹੈ, ਤੱਤ ਦੀ ਪ੍ਰਾਪਤੀ ਹੁੰਦੀ ਹੈ। ਜੇ ਜਲ ਨੂੰ ਰਿੜਕਿਆ ਜਾਵੇ, ਜਲ ਦੇ ਵਿੱਚੋਂ ਕੁਛ ਵੀ ਨਹੀਂ ਪ੍ਰਾਪਤ ਹੋਣਾ। ਪਰ ਜੋ ਅਗਿਆਨੀ ਹਨ, ਜੋ ਅਕਲ ਦੇ ਅੰਧੇ ਹਨ, ਉਹ ਜਲ ਨੂੰ ਹੀ ਵਰੋਲਦੇ ਹਨ, ਜਲ ਨੂੰ ਹੀ ਰਿੜਕਦੇ ਹਨ, ਇਸ ਕਰਕੇ ਉਹਨਾਂ ਨੂੰ ਕੁਛ ਨਹੀਂ ਪ੍ਰਾਪਤ ਹੁੰਦਾ। ਅਰਥਾਤ ਉਹ ਆਪਣੀ ਮੱਤ ਦੇ ਮਗਰ ਲੱਗ ਕੇ, ਮਨਮੁਖ ਬਣ ਕੇ ਉਸ ਪਰਮਾਤਮਾ ਦਾ ਨਾਮ ਜਪਦੇ ਹਨ, ਗੁਰਮੁਖ ਬਣ ਕੇ ਨਾਮ ਨਹੀਂ ਜਪਦੇ, ਇਸ ਕਰਕੇ ਉਹਨਾਂ ਨੂੰ ਕੁਛ ਪ੍ਰਾਪਤੀ ਨਹੀਂ ਹੁੰਦੀ। ਤੋ ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਗੁਰਮਤੀ, ਗੁਰੂ ਦੀ ਮੱਤ ਲੈ ਕੇ, ਗੁਰੂ ਦੇ ਉਪਦੇਸ਼ ਦੇ ਅਨੁਸਾਰ ਦਧ ਮੱਥੀਐ ਅੰਮ੍ਰਿਤ ਪਾਈਐ ਨਾਮ ਨਿਧਾਨ। ਗੁਰੂ ਦੀ ਮੱਤ ਲੈ ਕੇ ਨਾਮ ਜਪਿਆਂ ਅੰਮ੍ਰਿਤ, ਆਤਮਿਕ ਜੀਵਨ ਦੀ ਪ੍ਰਾਪਤੀ ਹੁੰਦੀ ਹੈ, ਆਤਮਿਕ ਜੀਵਨ ਦੇਣ ਵਾਲੇ ਜਲ ਦੀ ਪ੍ਰਾਪਤੀ ਹੋ ਜਾਂਦੀ ਹੈ। ਗੁਰੂ ਦੀ ਮੱਤ ਲੈ ਕੇ, ਗੁਰੂ ਦੀ ਸ਼ਰਨ ਦੇ ਵਿੱਚ ਆ ਕੇ, ਆਪਣੀ ਮੱਤ ਦੇ ਨਾਲ ਨਹੀਂ। ਅਤੇ ਨਾਮ ਜੋ ਨਿਧਾਨ ਹੈ, ਸਾਰੇ ਹੀ ਸੁੱਖਾਂ ਦਾ ਖਜ਼ਾਨਾ ਹੈ, ਉਸ ਦੀ ਪ੍ਰਾਪਤੀ ਹੋ ਜਾਂਦੀ ਹੈ। ਮਨਮੁਖ ਤਤ ਨਾ ਜਾਣਨੀ, ਪਸ਼ੂ ਮਾਹੇ ਸਮਾਨਾ। ਪਰ ਜਿਹੜੇ ਮਨਮੁਖ ਹਨ, ਉਹ ਇਸ ਗੱਲ ਨੂੰ ਨਹੀਂ ਸਮਝਦੇ, ਉਹ ਇਸ ਅਸਲੀਅਤ ਨੂੰ ਨਹੀਂ ਸਮਝਦੇ। ਉਹ ਆਪਣੀ ਮਰਜ਼ੀ ਦੇ ਅਨੁਸਾਰ ਉਸ ਵਾਹਿਗੁਰੂ ਦਾ ਨਾਮ ਜਪਦੇ ਹਨ, ਗੁਰੂ ਦੀ ਮੱਤ ਲੈ ਕੇ ਵਾਹਿਗੁਰੂ ਦਾ ਨਾਮ ਨਹੀਂ ਜਪਦੇ। ਇਸ ਕਰਕੇ ਉਹਨਾਂ ਨੂੰ ਜੋ ਤੱਤ ਉਹ ਵਾਹਿਗੁਰੂ ਹੈ, ਉਸ ਦੀ ਪ੍ਰਾਪਤੀ ਨਹੀਂ ਹੁੰਦੀ। ਕਿਉਂਕਿ ਸਤਿਗੁਰੂ ਜਿਸ ਤਰ੍ਹਾਂ ਉਪਦੇਸ਼ ਕਰਦੇ ਹਨ, ਉਸੇ ਤਰ੍ਹਾਂ ਹੀ ਉਸ ਵਾਹਿਗੁਰੂ ਨੂੰ ਨਾਮ ਜਪਣਾ ਹੈ। ਸਤਿਗੁਰੂ ਦਾ ਉਪਦੇਸ਼ ਹੈ, ਹਰਿ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਉਸ ਪਰਮਾਤਮਾ ਦਾ ਨਾਮ ਰਿੜਕਣਾ ਹੈ। ਕਿਸ ਤਰ੍ਹਾਂ ਰਿੜਕਣਾ ਹੈ? ਜਿਸ ਤਰ੍ਹਾਂ ਅੰਦਰੋਂ ਜੋ ਮੱਖਣ ਦੀ ਪ੍ਰਾਪਤੀ, ਅਰਥਾਤ ਉਸ ਵਾਹਿਗੁਰੂ ਦੀ ਪ੍ਰਾਪਤੀ ਹੋਣੀ ਹੈ, ਉਸ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਵੇ। ਹਰਿ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਸਹਿਜ ਪਿਆਰ ਦੇ ਨਾਲ, ਆਤਮਿਕ ਅਡੋਲਤਾ ਦੇ ਨਾਲ ਉਸ ਵਾਹਿਗੁਰੂ ਦਾ ਨਾਮ ਜਪਣਾ ਹੈ। ਉਸ ਵਾਹਿਗੁਰੂ ਦਾ ਨਾਮ ਅੰਦਰ ਟਿਕ ਕੇ ਅੰਤਰ ਆਤਮੇ ਸੁਰਤ ਨੂੰ ਸ਼ਬਦ ਦੇ ਵਿੱਚ ਜੋੜ ਕੇ ਸਹਿਜ ਦੇ ਨਾਲ, ਪਿਆਰ ਦੇ ਨਾਲ, ਇਹ ਹੈ ਗੁਰੂ ਮੱਤ, ਇਹ ਹੈ ਗੁਰੂ ਦਾ ਰਸਤਾ ਨਾਮ ਜਪਣ ਦਾ। ਸਤਿਗੁਰੂ ਕਿਰਪਾ ਕਰਨ, ਕਿਉਂਕਿ ਇਹ ਅਸ਼ਟਪਦੀ ਹੈ, ਇਸ ਕਰਕੇ ਬਾਕੀ ਜੋ ਸ਼ਬਦ ਦੀ ਵਿਚਾਰ, ਅਸ਼ਟਪਦੀ ਦੀ ਵਿਚਾਰ ਹੈ, ਉਹ ਅਗਲੇ ਦੀਵਾਨ ਵਿੱਚ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।